ਆਪ ਲਿਆ ਆਪਣਾ ਘਰ ਬਣਿਆ।
ਮੈਂ ਕੁਛ ਲੈਣਾ ਨਹੀਂ।
ਨਹੀਂ, ਕੋਈ ਗੱਲ ਨਹੀਂ।
ਮੈਂ ਕੱਚੀ ਮੇਰੀ ਗੱਲ ਮੈਂ ਆਪ ਹੀ ਨਹੀਂ ਕਰੀ ਹੈਗੀ।
ਤੇਰੇ ਸਾਹਮਣੇ ਉੱਤਰ ਦਿਨ ਲਾਈ ਸੀ ਯਾਰ।
ਓਏ ਓ ਬਾਈ, ਉਹ ਬਾਈ ਮੇਰੀ ਗੱਲ ਸੁਣ ਤਾਂ ਲੈ।
ਥੋੜੀ ਕਰੋ ਭਲਾ।
ਉਹ ਫਿਰ ਗੱਲ ਗੱਲ ਤਾਂ ਸੁਣ ਲੈ ਇੱਕ ਮਿੰਟ, ਤੂੰ ਗੱਲ ਤਾਂ ਸੁਣ ਲੈ ਇੱਕ ਮਿੰਟ, ਤੂੰ ਗੱਲ ਤਾਂ ਸੁਣ ਲੈ ਇੱਕ ਮਿੰਟ, ਸੁਣਾ ਹੱਡੂ ਰੇ ਗੱਲ।
ਮੇਰੀ ਗੱਲ ਤਾਂ ਸੁਣ,
ਹੁਣ ਤੂੰ ਕਹਿ ਹਾਰ।
ਜਿੱਥੇ ਗੱਗੀ ਨੂੰ ਤਿੰਨ ਲਗਾ ਦੇਣੀ ਹੁੰਦੀ, ਉਹਦੇ ਦਾ ਭੈਣ ਦੀ ਖਵਾ ਕੇ ਕਾਨ ਭੁੱਕੀ ਦਾ ਇਹਨੂੰ।
ਬਾਈ ਅਸੀਂ ਤਾਂ ਨਹੀਂ
ਮਾਨਸਾ ਪਸ਼ੂ ਮੰਡੀ ਹਿਲਿਆ ਕੇ ਰੱਖਦੀ ਬਾਈ ਨੇ। ਤਿੰਨ ਝੋਟੀਆਂ ਟੌਪ ਨਗੀਨੇ। ਤੋਰੋ ਬਾਈ ਕੇਰਾਂ ਮਿੱਤਰੋ, ਤੁਰਦੀਆਂ ਚੈੱਕ ਕਰੋ ਕਰਾਂ ਤੇ ਪੂਰੀ ਡਿਟੇਲ ਆਪਾਂ ਵੀਡੀਓ 'ਚ ਲੈ ਕੇ ਦਿੰਨੇ ਆ।
ਤੋਰੋ ਬਈ।
ਮਨਜੀਤ ਕਾਫੀ ਟਾਈਮ ਬਾਅਦ ਮੰਡੀ ਤੇ ਆਇਆ, ਆ ਕੇ ਰੌਣਕਾਂ ਲਾਤੀਆਂ ਬੰਦੇ ਨੇ। ਪਹਿਲਾਂ ਦੇਖੋ ਮੰਡੀ 'ਚ ਰੌਣਕਾਂ ਕਿੰਨੀ ਲੱਗੀ ਪਈ ਹਨਾ, ਤੇ ਤਾਜ਼ੀਆਂ ਸੂਈਆਂ ਜਮਾਂ ਟੌਪ ਦੇ ਨਗੀਨੇ ਆ, ਸੁਪਰ ਮੋਹਰਾ ਨਾਲ ਇੱਕ ਬੂਰੀ ਆ, ਤਿੰਨੇ ਬ੍ਰਾਂਡ ਨੇ। ਤੇ ਪੂਰੀ ਗੱਲਬਾਤ ਆਪਾਂ ਬਾਈ ਨਾਲ ਫੇਰ ਕਰਾਂਗੇ। ਇੱਕ ਵਾਰੀ ਤੁਹਾਨੂੰ ਤੁਰਦੀਆਂ ਦਰਸ਼ਨ ਕਰਾ ਦਈਏ ਤੇ ਫੁੱਲ ਵੀਡੀਓ 'ਚ ਪੂਰੀ ਜਾਣਕਾਰੀ ਲੈ ਕੇ ਦੇਵਾਂਗੇ, ਕਿੰਨਾ ਕੁ ਦੁੱਧ ਆ, ਕੀ ਰੇਟ ਆ। ਅੱਜ ਦੀ ਮੰਡੀ ਹਿਲਿਆ ਕੇ ਰੱਖਦੀ ਜਮਾਂ, ਇਹੋ ਜਿਹੇ ਸੁਪਰ ਨਗੀਨੇ ਲੈ ਕੇ ਆਇਆ, ਦੁੱਧ ਦੇ ਝੋਟੀਆਂ ਨੇ, ਤਾਜ਼ੀਆਂ ਸੂਈਆਂ ਜਮਾਂ। ਤੇ ਬਾਕੀ ਆਪਾਂ ਗੱਲਬਾਤ ਸਾਰੀ ਬਾਈ ਨਾਲ ਕਰਦੇ ਆਂ, ਡਿਟੇਲ ਲੈ ਕੇ ਦਿੰਨੇ ਆ।
ਬੰਦ।
ਬਾਈ ਮਨਜੀਤ, ਸਤਿ ਸ਼੍ਰੀ ਅਕਾਲ ਪਹਿਲਾਂ ਤਾਂ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ?
ਬਹੁਤ ਵਧੀਆ ਭਰਾ।
ਇੱਕ ਵਾਰੀ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਬੁਲਾਓ ਬਾਈ।
ਹਾਂ ਜੀ ਬਾਈ, ਸਾਰੇ ਚੈਨਲ ਦੇਖਣ ਵਾਲੇ ਭੈਣ ਭਰਾਵਾਂ ਨੂੰ ਮਨਜੀਤ ਦਸੌਂਧੀਆ ਵੱਲੋਂ ਤਹਿ ਦਿਲ ਤੋਂ ਧੰਨਵਾਦ, ਸਤਿ ਸ਼੍ਰੀ ਅਕਾਲ।
ਹੂੰ ਠੀਕ ਆ।
ਪ੍ਰਮਾਤਮਾ ਤੁਹਾਡੀ ਲੰਮੀ ਉਮਰ ਕਰੇ, ਚੜ੍ਹਦੀ ਕਲਾ ਬਖਸ਼ੇ।
ਮਨਜੀਤ, ਕਾਫੀ ਟਾਈਮ ਬਾਅਦ ਆਇਆ ਬਾਈ, ਪਹਿਲਾਂ ਤਾਂ ਦੱਸ ਵੀ ਕਿੱਥੇ ਰਹਿਣਾ?
ਬਾਈ ਜੀ ਆਪਾਂ ਥੋੜਾ ਜਿਹਾ ਤੈਨੂੰ ਪਤਾ ਪਾਰਟੀ ਦੇ ਵਿੱਚ ਹੋਣ ਕਰਕੇ ਟਾਈਮ ਘੱਟ ਮਿਲਦਾ।
ਅੱਛਾ, ਲੋਕਾਂ ਦੀ ਸੇਵਾ ਕਰਨ ਲੱਗ ਗਿਆ।
ਹਾਂ, ਲੋਕ ਸੇਵਾ ਦੇ ਵਿੱਚ ਵੀ ਨਾਲ ਨਾਲ ਉਹ ਆ, ਪਰ ਆ ਮੈਂ ਭਰਾਵਾਂ ਦਾ ਪਿਆਰ ਛੱਡ ਨਹੀਂ ਸਕਦਾ।
ਹੂੰ ਛੱਡਿਆ ਨਹੀਂ ਆਂਦਾ।
ਮੇਰਾ ਕੰਮ ਜਿਹੜਾ ਸਾਡਾ ਤੁਹਾਨੂੰ ਪਤਾ ਉੱਨੀ ਸੌ ਬਾਹਠ ਤੋਂ ਲੈ ਕੇ ਪਹਿਲਾਂ ਦਾਦਾ ਜੀ, ਡੈਡੀ, ਭਰਾ, ਮੈਂ ਗਾਂ ਬੇਟਾ ਵੀ ਇਸ ਉਹ ਅਸੀਂ ਕਰ ਰਹੇ ਹਾਂ।
ਹੂੰ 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 ਅੱਜ ਆਪਾਂ ਤਿੰਨੇ ਤਾਜ਼ੀਆਂ ਸੂਈਆਂ ਲੈ ਕੇ ਆਏ, ਜਮਾਂ ਦੁੱਧ ਤਿਆਰ ਆ।
ਹਾਂ ਜੀ, ਤਿੰਨੇ ਤਾਜ਼ੀਆਂ ਹੋਈਆਂ। ਉਹ ਕੱਲ ਸੂਈ ਆ ਜੀ, ਇਹਦੇ ਥੱਲੇ ਹੈਗਾ ਤੇਰਾਂ ਕਿਲੋ, ਇਹਦੇ ਥੱਲੇ ਬਾਰਾਂ ਕਿਲੋ।
ਹੂੰ
ਝੂਠ ਮਾਰ ਕੇ ਤੁਹਾਨੂੰ ਪਤਾ ਮੈਂ ਦਿੰਦਾ ਨਹੀਂ ਹੁੰਦਾ।
ਲੈ ਇੱਕ ਨੰਬਰ ਤੋਂ ਇੱਕ ਨੰਬਰ ਸ਼ੁਰੂ ਕਰ ਲਿਆ ਮਨਜੀਤ।
ਹਾਂ ਜੀ, ਬੂਰੀ ਤੋਰੋ ਵੀ, ਇਹਦੀ ਪੰਦਰਾਂ ਕਿਲੋ ਦੀ ਸਾਈਦੀ ਆ ਜੀ, ਕੱਲ ਸੂਈ ਆ।
ਪਹਿਲਾਂ ਬੂਰੀ ਤੋਰੋ ਬਾਈ ਦੁਬਾਰੇ। ਬੂਰੀ ਤੁਰਦੀ ਚੈੱਕ ਕਰ ਲਓ ਮਿੱਤਰੋ, ਥਣ ਲੇਵਾ ਬਿਲਕੁਲ ਸਾਫ਼ ਜਮਾ, ਤੁਰਦੀ ਚੈੱਕ ਕਰੋ।
ਹਾਂਜੀ ਹਾਂਜੀ, ਡੰਗਰ ਸਾਫ ਹੋਊਗਾ, ਕੋਈ ਕਮੀ ਨਹੀਂ ਹੋਊਗੀ।
ਤੇ ਕਿਵੇਂ ਸੂਏ ਮਨਜੀਤ?
ਜਿਹੜਾ ਡੰਗਰ ਇਹ ਭਾਈ ਮਾਲਕ ਨੇ ਤੀਜਾ ਕਿਹਾ, ਚੌਥਾ ਮੰਨੋ।
ਕਿਵੇਂ ਸੂਏ ਬਾਈ? ਠੀਕ ਆ।
ਠੀਕ ਹੈ,
ਦੁੱਧ ਕਿੰਨਾ ਕੱਢ ਦੂ ਮਨਜੀਤ ਜਮਾ?
ਪੰਦਰਾਂ ਕਿਲੋ ਦੀ ਸਾਈਦੀ ਹੈ ਜੀ।
ਗਾਰੰਟੀ ਦੇਂਗਾ?
ਬਾਈ ਜੀ ਯਾਰ ਤੈਨੂੰ ਪਤਾ ਆਪਣਾ ਪਸ਼ੂ ਗਰੰਟੀ ਤੇ ਜਾਂਦਾ ਜਿਹੜਾ ਗਿਆ ਅਠਾਰਾਂ ਚੰਡੀਗੜ੍ਹ ਅਠਾਰਾਂ ਕਿਲੋ ਦੀ ਕਹਿ ਕੇ ਭੇਜੀ ਸੀ, ਉੱਨੀ ਕਿਲੋ ਨੂੰ ਦੱਜ ਵੀ ਬੰਦਾ ਫੋਨ ਕਰਦਾ
ਨਹੀਂ ਮੈਨੂੰ ਦੇਖ ਪਤਾ ਆਪਣਾ। ਠੀਕ ਆ, ਵੀ ਜੇ ਕਈ ਵਾਰ ਆਇਆ ਨਾ ਮਨਜੀਤ, ਆਪਾਂ ਇੱਥੇ ਕਹਿ ਦਈਏ ਦੁੱਧ ਹੋਵੇ ਨਾ ਨਾ।
ਵੀਰੇ, ਉਹ ਕਹਿਣ ਵਾਲਾ ਨਹੀਂ। ਦੇਖੋ ਪਤਾ ਕੀ ਆ, ਮੈਂ ਆਇਆ ਲੈ ਕੇ, ਠੀਕ ਆ।
ਹੂੰ ਗਾਹਾਂ ਤੋਂ।
ਹਾਂ, ਇਹਦੇ ਥੱਲੇ ਝੋਟੀ ਥੱਲੇ ਤੇਰਾਂ ਕਿਲੋ ਚੋਇਆ, ਇਹਨੂੰ ਹੋ ਗਏ ਤਿੰਨ ਦਿਨ ਆਈ ਨੂੰ, ਇਹਨੂੰ ਤਿੰਨ ਦਿਨ ਹੋ ਗਏ, ਇਹਦੇ ਥੱਲੇ ਬਾਰਾਂ ਕਿਲੋ ਆ।
ਹੂੰ ਠੀਕ ਆ।
ਠੀਕ ਆ, ਇਹ ਸੂਈ ਆ ਕੱਲ, ਪੰਦਰਾਂ ਕਿਲੋ ਦੀ ਓਟ ਦਿੱਤੀ ਆ ਮਾਲਕ ਨੇ।
ਹੂੰ ਠੀਕ ਆ। ਤੇ ਹੁਣ ਮਨਜੀਤ ਜੇ ਅਗਲਾ ਤਸੱਲੀ ਕਰੇ ਚੋਵੇ, ਕਿੰਨਾ ਖੂਬ ਬੋਲੀ?
ਹੁਣ ਬੋਲੀ ਆ। ਹਾਂਜੀ, ਬੋਲੀ ਬਈ ਅੱਠ ਕਿਲੋ ਹੋਊਗੀ ਹੁਣ ਤਾਂ।
ਅੱਠ ਕਿਲੋ, ਅੱਠ ਕਿਲੋ ਤੋਲ ਦੂ।
ਹਾਂ, ਐਵੇਂ ਆਪਾਂ ਹਾਂਜੀ ਹਾਂਜੀ, ਕੱਲ ਸੂਈ ਆ।
ਠੀਕ ਆ। ਤੇ ਪੰਦਰਾਂ ਕਿਲੋ ਦੀ ਗਾਰੰਟੀ ਦੇਵਾਂ। ਧਾਰ ਧੂਰ ਕਿਵੇਂ ਆ?
ਹਾਂ, ਮੈਂ ਆਖੀ ਨਾ ਯਾਰ, ਜੋ ਥੱਲੇ ਬਹਿ ਗਿਆ ਆਪੇ ਮੈਨੂੰ ਅਗਲਾ ਕਹਿਣ ਦੀ ਲੋੜ ਹੀ ਨਹੀਂ।
ਗੰਨੇ ਵਰਗੀ ਆ। ਠੀਕ ਆ ਮਿੱਤਰੋ, ਧਾਰ ਧੂਰ ਇੱਕ ਨੰਬਰ ਆ ਜਮਾ। ਤੇ ਜਿਹੜੇ ਭਰਾ ਕਹਿੰਦੇ ਬੂਰੀ ਲੈਣੀ ਆ, ਕੋਕਾ ਪੀਸ ਲੈਣੀ ਆ,
रे भाई, या कौन देंदी दूध? या तो आज भी लात मारा है। ले ये रे छोरा सुआ।
अरे डट जा डट जा, क्यों तू आप भी मरे डांगरा ने मारे जहर लान लाग रहा तू।
ताऊ दूध कौन देंदी?
दूध कितने देगी तू, जहर लाग रहा यू।
और
ईसा डांगरा के धक्का नहीं करया कर दे, और देन की चीज दिया रे डांगरा ने।
फिर तू बता रहा ताऊ के देऊं मस्ती।
तो यू दिया रो भाई राइट मिल्क बूस्टर, धार काटने ते आधा घंटा पहला एक कप तड़की सांझ, और फिर देख भाई साहब दूध रहे ओए होए बढ़िया तो पसा होगा, दो घूंट दूध की फालतू आवेगी।
और अधिक जानकारी के लिए इस नंबर पर कांटेक्ट कर सकते हैं आप सात आठ नौ जीरो जीरो बयालीस हज़ार।
ਤਾਂ ਬਾਈ ਮਨਜੀਤ ਨਾਲ ਸੰਪਰਕ ਕਰ ਲਿਓ। ਤੇ ਮਨਜੀਤ ਰੇਟ ਕੀ ਰਹੂ?
ਆਪਣੇ ਕੋਲੇ ਘਰੇ ਵੀ ਮਾਲ ਹੁੰਦਾ।
ਅੱਛਾ,
ਰੇਟ ਬਾਈ ਜੀ ਵੈਸੇ ਤਾਂ ਮੰਗੀਆਂ ਨੇ ਇੱਕ ਚਾਲੀ, ਤੁਹਾਡੇ ਚੈਨਲ ਰਾਹੀਂ ਮੈਂ ਉਹ ਰੇਟ ਵਾਲਾ ਨਹੀਂ, ਇੱਕ ਪੰਦਰਾਂ ਦੀ ਇਹ ਦੇਣੀ ਆ, ਠੀਕ ਆ।
ਹੂੰ, ਹਾਂ,
ਇਹਦੇ ਮੰਗੇ ਇੱਕ ਵੀਹ ਦੀ, ਇਹਦੇ ਮੰਗੇ ਇੱਕ ਪੰਦਰਾਂ ਦੀ, ਦੇਣ ਲੈਣ ਮੁੱਲ ਕਰਾਉਣਾ ਇਹਦਾ ਇੱਕ ਪੈਂਤੀ ਕਰੀ ਜਾਂਦੇ ਆ, ਇਹਦਾ ਇੱਕ ਤੀਹ ਕਰੀ ਜਾਂਦੇ ਆ,
ਠੀਕ ਆ, ਠੀਕ ਆ। ਆ ਆ ਹੂੰ ਉਹਦਾ ਮਨਜੀਤ ਆਪਾਂ ਪੁੱਛਦੇ ਆ, ਇਹਦਾ ਮੰਗੇ ਨਿਬੇੜ ਪਹਿਲਾਂ ਕੰਮ। ਇੱਕ ਪੰਦਰਾਂ ਦੀ ਦੇ ਦਾਂਗੇ ਝੋਟੀ ਮਾਨਤਾਨ ਵਿੱਚੋਂ ਕੀ ਹੋ ਗਿਆ?
ਇੱਕ ਪੰਦਰਾਂ ਦੀ ਓਕੇ। ਤੇਰੇ ਚੈਨਲ ਦੇਖ ਕੇ ਕੋਈ ਬੰਦਾ ਆਉਂਦਾ ਦੋ ਹਜ਼ਾਰ ਹੋਰ ਮਾਣ ਕਰੂੰਗਾ।
ਹੂੰ ਲੈ ਮਿੱਤਰੋ, ਦੋ ਹਜ਼ਾਰ ਰੁਪਏ ਬਾਈ ਕਹਿੰਦਾ ਹੋਰ ਮਾਨਤਾਨ ਕਰ ਦੂੰਗਾ। ਇੱਕ ਲੱਖ ਤੇ ਪੰਦਰਾਂ ਹਜ਼ਾਰ ਰੁਪਏ ਦੀ ਬੂਰੀ ਝੋਟੀ ਖਿਲਾ ਦੇ, ਮਗਰ ਕੱਟਾ ਕੱਟੀ ਬਾਈ।
ਤੇਰਾਂ ਦੀ ਕਹਤਾ ਤੈਨੂੰ, ਦੋ ਤੇਰਾ ਮਾਣ ਕਰਤਾ।
ਠੀਕ ਆ, ਇੱਕ ਲੱਖ ਤੇਰਾਂ ਹਜ਼ਾਰ ਦੀ, ਇੱਕ ਲੱਖ ਤੇਰਾਂ ਹਜ਼ਾਰ ਦੀ ਮਾਨਤਾਨ ਕਰਕੇ ਮਿੱਤਰੋ ਤੁਸੀਂ ਲਿਜਾ ਸਕਦੇ ਹੋ।
ਹਾਂਜੀ ਹਾਂਜੀ
ਚੈੱਕ ਕਰਿਓ ਦੁੱਧ ਦੋ ਟਾਈਮ ਦੇਖੋ, ਤਿੰਨ ਟਾਈਮ ਦੇਖੋ ਨਾ ਮਨਜੀਤ, ਕੋਈ ਵਹਿਮ ਨਹੀਂ।
ਹਾਂਜੀ ਹਾਂਜੀ ਦੇਖੋ ਹਲੇ ਤਾਂ ਇਹਦੇ ਥੱਲੇ ਬੌਲੀ ਆ, ਠੀਕ ਆ।
ਹੂੰ ਤਸੱਲੀ ਕਰਨਾ ਮਨਜੀਤ ਫਰਜ਼ ਅਗਲੇ ਦਾ।
ਪਰ ਹਾਂ ਦੇਖੋ ਮੈਨੂੰ ਪੰਦਰਾਂ ਕਿਲੋ ਦੀ ਮਾਲਕ ਨੇ ਕਹਿ ਕੇ ਦਿੱਤੀ ਆ ਵੀ ਜਿਹਨੂੰ ਮਰਜ਼ੀ ਦੇ ਦੀ ਓੜ ਤੇ, ਠੀਕ ਆ।
ਠੀਕ ਆ, ਲੈ ਦੋ ਨੰਬਰ ਤੇ ਤੋਰੋ ਬਾਈ।
ਉਹ ਝੋਟੀਆਂ ਨੇ ਚੋਈਆਂ ਘਰੇ।
ਇਹ ਕਿਵੇਂ ਸੂਏ ਮਨਜੀਤ?
ਹਾਂਜੀ ਦੋ ਨੰਬਰ ਵਾਲੀ ਕੱਢੀ।
ਇਹ ਕਿਵੇਂ ਸੂਏ ਬਾਈ?
ਇਹ ਬਾਈ ਜੀ ਦੂਜਾ, ਉਹ ਵੀ ਦੂਜਾ।
ਦੂ ਦੂਜਾ ਸੂਆ।
ਹਾਂਜੀ ਹਾਂਜੀ
ਠੀਕ ਆ, ਤੇ ਕਾਹ ਦਿਨ ਹੋ ਗਏ ਇਹਨੂੰ?
ਇਹਨੂੰ ਸੂਈ ਨੂੰ ਹੋ ਗਏ ਮੰਨ ਲਾ ਸੱਤ ਅੱਠ ਦਿਨ।
ਸੱਤ ਅੱਠ ਦਿਨ। ਦੁੱਧ ਮਨਜੀਤ ਕਿੰਨਾ ਤਿਆਰ ਆ ਬਾਈ?
ਹਾਂਜੀ ਇਹ ਥੱਲੇ ਬਾਰਾਂ ਕਿਲੋ ਜੀ ਪੂਰਾ ਜੀ।
ਪੂਰਾ ਤਸੱਲੀ ਕਰਵਾ ਦੋਗੇ ਜਮਾ?
ਬਾਈ ਯਾਰ ਗੱਲ ਹੀ ਕੋਈ ਨਹੀਂ ਯਾਰ, ਚੋਕੇ ਪੈਸੇ ਭੇਜ ਦੇਵੇ ਬੰਦਾ।
ਹੂੰ ਲੈ ਮਿੱਤਰੋ, ਕੰਡਾ ਲਾ ਲਿਓ ਘਰੇ, ਤਿੰਨ ਟਾਈਮ ਦੋ ਟਾਈਮ ਤਸੱਲੀ ਕਰ ਲਿਓ, ਚੋ ਕੇ ਪੈਸੇ ਭੇਜ ਦਿਓ ਜੇ ਨਹੀਂ ਗੱਲ ਬਣਦੀ ਨਾ।
ਕੱਲ ਇਹ ਦਸ ਵਜੇ ਸਾਫ਼ ਕੀਤੀਆਂ ਨੇ, ਤੈਨੂੰ ਗੱਲ ਦੱਸਾਂ, ਦਸ ਵਜੇ ਸਾਫ਼ ਕੀਤੀਆਂ, ਕੋਈ ਬਾਜ਼ਾਰ ਵਾਲਾ ਕੰਮ ਨਹੀਂ। ਆਪਾਂ ਕਿਉਂ ਕੱਚੇ ਬਾਜ਼ਾਰ ਤੇ ਮੈਸਾਂ ਨੇ ਆਪਣੀਆਂ।
ਹੂੰ ਹੂੰ ਇਹਦੇ ਮਗਰ ਕੱਟੀ ਮਨਜੀਤ ਹਨਾ, ਇਹਦੇ ਮਗਰ ਕੱਟੀ ਆ।
ਹਾਂਜੀ ਹਾਂਜੀ ਬੱਚੇ ਮੈਂ ਘੱਟੀ ਦੇਖਦਾ ਉਹਨਾਂ, ਦੇਖ ਲਓ। ਹਾਂ
ਤੇ ਬਾਕੀ ਰੇਟ ਦੀ ਗੱਲ ਆਈ ਮਨਜੀਤ,
ਬਾਈ ਇੱਕ ਪੰਦਰਾਂ ਦੀ ਦੇ ਦਾਂਗੇ ਇਹ ਵੀ।
ਇੱਕ ਪੰਦਰਾਂ ਦੀ ਆ। ਇਹਨੂੰ ਬੱਲੇ ਮਾੜਾ ਜਿਹਾ।
ਹਾਂ ਹੁਣ ਜੇ ਤੁਹਾਡੇ ਚੈਨਲ ਰਾਹੀਂ ਕੋਈ ਉਹ ਨਹੀਂ।
ਠੀਕ ਆ, ਇੱਕ ਲੱਖ ਪੰਦਰਾਂ ਹਜ਼ਾਰ ਦੀ। ਧਾਰ ਧੂਰ ਧਾਰ ਧੂਰ ਕਿਵੇਂ ਮਨਜੀਤ ਇਹਦੀ?
ਹਾਂ ਵੀ ਆ ਵੀ ਤੋਰੋ ਬਾਈ ਯਾਰ, ਕਹਿਣ ਦੀ ਲੋੜ ਹੀ ਨਹੀਂ ਆਪਣੇ ਪਸ਼ੂ ਦੀ ਯਾਰ, ਧਾਰ ਮਾਰੇ ਨਾ ਬੰਦਾ।
ਠੀਕ ਆ, ਇੱਕ ਲੱਖ ਪੰਦਰਾਂ ਹਜ਼ਾਰ ਦੀ ਮਿਲ ਜੂ ਬਾਈ ਜੀ, ਤਸੱਲੀ ਕਰ ਲਿਓ, ਦੋ ਟਾਈਮ ਚੋ ਤਿੰਨ ਟਾਈਮ ਚੋ।
ਹਾਂ ਹਾਂਜੀ ਹਾਂਜੀ
ਠੀਕ ਆ, ਤੀਜੇ ਨੰਬਰ ਤੇ ਇੱਕ ਵਾਰੀ ਤੁਰਦੀ ਝੋਟੀ ਚੈੱਕ ਕਰ ਲਿਓ।
ਦੇਖੋ ਇਹਦਾ ਮੰਗੀ ਜਾਂਦੇ ਇੱਕ ਪੈਂਤੀ ਪੁੰਤੀ,
ਤੇ ਇੱਕ ਲੱਖ ਪੈਂਤੀ ਹਜ਼ਾਰ ਮੰਗਿਆ, ਝੋਟੀ ਚੰਗੀ ਹਨਾ, ਫਲੀਆਂ ਵਰਗੇ ਥਣ ਨੇ, ਚਾਰੇ ਥਣ ਕੱਲੇ ਕੱਲੇ ਨੇ, ਜਮਾ ਸਿੰਘ ਸੁੰਗ ਕੁੰਡਾ ਪੂਰਾ।
ਪਰ ਇੱਕ ਵੀਹ ਦੀ ਦੇਵਾਂਗੇ ਝੋਟੀ ਇਹ। ਬਾਈ ਯਾਰ ਤੈਨੂੰ ਕਿਹੜਾ ਨਗੀਨ ਨਗੀਨਾ ਨੇ ਆ ਰੇਟ 'ਚ ਵੀ ਨਹੀਂ ਮਿਲਦਾ ਡੰਗਰ ਜਿਹੜਾ ਆਪਾਂ ਤੈਨੂੰ ਕਹਿੰਦਾ ਇਹਦਾ ਇੱਕ ਪਿਆਰ ਦਾ ਕਰਕੇ ਬਸ ਤੈਨੂੰ ਪਤਾ ਜਦੋਂ ਆਉਣਾ ਉਹਨਾਂ ਆਪਾਂ ਡੰਗਰ ਜਿਹੜਾ ਲੈ ਕੇ ਆਉਣੇ ਆਪਾਂ, ਹਾਂ ਹਾਂ ਕਾਰੀ ਮੱਝਦੀ ਆ ਡੰਗਰ ਦੀ ਵੀ ਹਾਂ ਡੰਗਰ ਆ ਗਿਆ।
ਤੇ ਹਾਂ ਜਿਹੜਾ ਹੂੰ ਬਿਲਕੁਲ ਬਿਲਕੁਲ ਹੂੰ ਵੀ ਆਪਾਂ ਐ ਕਹਿੰਦੇ ਯਾਰ ਵੀ ਇਹ ਮੋੜ ਕੇ ਜਾਣੀ ਨਹੀਂ।
ਨਾ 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 ਜੀ ਮੋੜਨ ਵਾਲੇ ਕੰਮ ਹੀ ਨਹੀਂ ਕੀਤੇ ਕਦੇ।
ਹੂੰ ਲੈ ਮਿੱਤਰੋ, ਮੋੜਨ ਵਾਲਾ ਬਿਲਕੁਲ ਨਹੀਂ ਕੰਮ। ਇਹਦੇ ਮਗਰ ਕੱਟਾ, ਤਾਜੀ ਸੂਈ, ਫਲੀਆਂ ਵਰਗੇ ਥਣ ਨੇ।
ਹਾਂਜੀ ਹਾਂਜੀ
ਠੀਕ ਆ। ਇਹਦੇ ਥੱਲੇ ਮਨਜੀਤ ਹੁਣ ਬੌਲੀ ਕਿੰਨੀ ਆ?
ਤੇਰਾਂ, ਨਹੀਂ ਨਹੀਂ, ਦੁੱਧ ਹੀ ਹੈ ਜੀ ਤੇਰਾਂ ਕਿਲੋ ਤਿਆਰ।
ਦੁੱਧ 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 ਤਿਆਰ ਆ ਤੇਰਾਂ ਕਿਲੋ, ਤੇਰਾਂ ਕਿਲੋ, ਤੇਰਾਂ ਕਿਲੋ।
ਹਾਂਜੀ ਹਾਂਜੀ ਹਾਂਜੀ, ਤੇਰਾਂ ਕਿਲੋ ਜੀ। ਤੇ ਉਹਦੇ ਮਗਰ ਕੱਟੀ ਹੈ ਜੀ।
ਉਹਦੇ ਮਗਰ ਕੱਟੀ ਆ ਬਾਈ ਜੀ, ਇਹਦੇ ਮਗਰ ਕੱਟਾ, ਤੇਰਾਂ ਕਿਲੋ ਦੁੱਧ ਤਿਆਰ ਆ।
ਹਾਂ, ਇਹਦੇ ਮਗਰ ਕੱਟਾ, ਉਹਦੇ ਮਗਰ ਕੱਟੀ ਹੈ।
ਤੇ ਇਹਦਾ ਰੇਟ ਮਨਜੀਤ?
ਹਾਂਜੀ ਹਾਂਜੀ। ਇਹਦਾ ਨਗੀਨਾ ਵੀ ਭਾਈ ਜੀ ਮੁੱਲ ਇੱਕ ਪੈਂਤੀ ਕਰੀ ਜਾਂਦੇ, ਇੱਕ ਵੀਹ ਦੀ ਦੇਵਾਂਗੇ। ਦੋ ਹਜ਼ਾਰ ਆ ਚੈਨਲ ਵਾਲਾ ਦੇਖ ਕੇ ਆਊਗਾ ਕੋਈ, ਦੋ ਹਜ਼ਾਰ ਉਹਨੂੰ ਹੋਰ ਮਾਣ, ਇੱਕ ਅਠਾਰਾਂ ਦੀ।
ਹੂੰ ਦੋ ਹਜ਼ਾਰ ਰੁਪਿਆ ਮਾਨਤਾਨਾ ਬਾਈ ਜੀ, ਜਿਹੜਾ ਵੀਡੀਓ ਸ਼ੇਅਰ ਕਰਕੇ ਆਉਂਦਾ, ਲਾਈਕ ਕਰਦਾ, ਮਨਜੀਤ ਨੂੰ ਆ ਕੇ ਸਕਰੀਨਸ਼ਾਟ ਦਿਖਾ ਦਿਓ।
ਇੱਕ ਹਜ਼ਾਰ ਮੇਰੇ ਵੱਲੋਂ। ਹਾਂਜੀ ਹਾਂਜੀ, ਹਾਂ, ਆ ਕੇ ਕਹਦੇ ਵੀ ਅਸੀਂ ਵੀਡੀਓ ਦੇਖ ਕੇ ਆਏ ਆ, ਦੋ ਹਜ਼ਾਰ ਰੁਪਇਆ ਦਾ ਮਾਣ ਹੋਊਗਾ।
ਠੀਕ ਹੈ, ਦੋ ਹਜ਼ਾਰ ਰੁਪਏ ਸਾਡੇ ਵੱਲੋਂ ਮਾਨਤਾਨ ਮਾਨਤਾਨ ਹੋਊਗਾ। ਤੇ ਆਉਣਾ ਕਿੱਥੇ ਆ ਮਿੱਤਰੋ? ਤੁਸੀਂ ਅੱਜ ਮਾਨਸਾ ਪਸ਼ੂ ਮੰਡੀ ਤੇ ਆਉਣਾ, ਜਿਹੜੀ ਹਾਲਾਂਕਿ ਸ਼ੁੱਕਰਵਾਰ ਨੂੰ ਲੱਗੀ ਆ, ਹਨਾ ਮਨਜੀਤ?
ਅੱਜ ਮਾਨਸਾ ਖੜਿਆ। ਹਾਂਜੀ ਹਾਂਜੀ ਹਾਂਜੀ,
ਆਏ ਹਰ ਸ਼ੁੱਕਰਵਾਰ ਲੱਗਦੀ ਹੈ।
ਆਏ ਸ਼ੁੱਕਰਵਾਰ ਜੀ। ਤੇ ਬਾਕੀ ਆਪਣਾ ਪਿੰਡ ਦਸਾਉਂਦੀ ਹੈ ਜੀ, ਘਰੇ ਵੀ ਮਾਲ ਹੁੰਦਾ ਆਪਣੇ ਕੋਲੇ, ਠੀਕ ਹੈ।
ਹੂੰ ਹੂੰ ਹੂੰ
ਆਪਣਾ ਨੰਬਰ ਹੈਗਾ ਅਠਾਨਵੇਂ ਇੱਕ ਸੌ ਬਵੰਜਾ ਚੌਂਤੀ ਤਿੰਨ ਸੌ ਉਨੱਤੀ, ਅਠਾਨਵੇਂ ਇੱਕ ਸੌ ਬਵੰਜਾ ਚੌਂਤੀ ਤਿੰਨ ਉਨੱਤੀ, ਮਨਜੀਤ ਸਿੰਘ, ਪਿੰਡ ਦਸੌਂਦੀਆ, ਜ਼ਿਲ੍ਹਾ ਮਾਨਸਾ, ਪੰਜਾਬ।
ਠੀਕ ਆ। ਦੂਜਾ ਨੰਬਰ ਮਨਜੀਤ? ਹੂੰ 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 ਇਹ ਮਾਨਸਾ ਤੋਂ ਕਿੰਨੇ ਕਿਲੋਮੀਟਰ ਦੂਰ ਆ ਮਨਜੀਤ?
ਮਾਨਸਾ ਤੋਂ ਜੀ ਬਾਈ ਕਿਲੋਮੀਟਰ ਪੈਂਦਾ, ਸਰਸਾ ਰੋਡ ਤੋਂ, ਸਰਦੂਲਗੜ੍ਹ ਤੋਂ ਵੀ ਬਾਈ ਪੈਂਦਾ ਜੀ, ਵਿਚਾਲੇ ਰਹਿ ਗਿਆ ਜੀ।
ਬਾਈ ਕਿਲੋਮੀਟਰ ਸਰਦੂਲਗੜ੍ਹ ਤੋਂ। ਠੀਕ ਹੈ, ਵਿਚਾਲੇ ਰਹਿ ਗਿਆ, ਸੈਂਟਰ ਦੇ ਵਿੱਚ ਪਿੰਡ ਆ ਮਿੱਤਰੋ। ਜਦੋਂ ਮਾਨਸਾ ਤੋਂ ਸਰਦੂਲਗੜ੍ਹ ਸਰਸੇ ਨੂੰ ਜਾਂਦੇ ਨਾ, ਸੈਂਟਰ ਦੇ ਵਿੱਚ ਪਿੰਡ ਆ ਦਸੌਂਦੀ ਆ।
ਹਾਂਜੀ ਹਾਂਜੀ,
ਠੀਕ ਆ, ਉੱਥੇ ਜਾ ਕੇ ਤੁਸੀਂ
ਸਰਸਾ ਰੋਡ ਤੋਂ ਜਦੋਂ ਤੁਸੀਂ ਮੁੜੋਗੇ, ਲੋਕੇਸ਼ਨ ਲਾ ਲਿਓ, ਲਾਲਿਆਂ ਵਾਲੀ ਤੋਂ ਮੁੜਨਾ ਤਿੰਨ ਕਿਲੋਮੀਟਰ ਲਾਲਿਆਂ ਤੋਂ।
ਹੂੰ ਸਿੱਧਾ ਉੱਥੇ ਆ ਕੇ ਫੋਨ ਕਰ ਲੂ ਮਨਜੀਤ, ਕੋਈ ਚੱਕਰ ਨਹੀਂ।
ਹਾਂਜੀ ਹਾਂਜੀ ਹਾਂਜੀ, ਘਰੇ ਤਿੰਨ ਖੜੇ ਨੇ ਜੀ।
ਤੇ ਆਪਣੇ ਕੋਲੇ ਘਰੇ ਕਹਿ ਕਿੰਨਾ ਹੁੰਦੇ ਆ ਬਾਈ?
ਹੋਰ
ਠੀਕ ਹੈ, ਜਦੋਂ ਵੀ ਆਊ ਬੰਦਾ, ਜੇ ਗੱਡੀ ਕਹੂ ਤਾਂ ਗੱਡੀ ਭਰ ਦਿਆਂਗੇ।
ਗੱਲੀ ਕੋਈ ਨਹੀਂ, ਮੈਂ ਜਿੰਨਾ ਮਾਲ ਚਾਹੀਦਾ ਦਸ ਵੀਹ ਤੀਹ ਜੋ ਵੀ ਚਾਹੀਦੀਆਂ ਨੇ, ਇੱਕ ਦੋ ਹਰ ਪ੍ਰਕਾਰ ਦੀ, ਜਿਸ ਤਰ੍ਹਾਂ ਦੀ ਆਖੋ ਉਸ ਤਰ੍ਹਾਂ ਦਾ ਮਾਲ ਮਿਲੂਗਾ ਆਪਣੇ ਕੋਲੇ।
ਹੂੰ ਠੀਕ ਆ। ਹੂੰ ਹੂੰ ਲੈ
ਆਪਣੇ ਕੋਲੇ ਰਹਿਣ ਦੀ ਕੋਈ ਦਿੱਕਤ ਨਹੀਂ, ਬੰਦਾ ਦੋ ਦਿਨ ਰਹੇ, ਚਾਰ ਦਿਨ ਰਹੇ, ਪਿੰਡਾਂ 'ਚੋਂ ਜਿਵੇਂ ਹੁਣ ਚੋ ਕੇ ਮਾਲ ਲੈਣਾ, ਚੋ ਕੇ ਵੀ ਦਵਾਵਾਂਗੇ।
ਹੂੰ ਯੂਪੀ ਚ ਹੋਵੇ, ਬਿਹਾਰ ਚ ਹੋਵੇ, ਕਿਤੋਂ ਆਵੇ,
ਹਾਂਜੀ, ਯੂਪੀ ਮੇਰਾ ਮਾਲ ਜਾਂਦੀ ਆ ਵੈਸੇ, ਯੂਪੀ, ਰਾਜਸਥਾਨ, ਬਿਹਾਰ ਤੋਂ, ਸੋਰੀ, ਰਾਜਸਥਾਨ, ਗੁਜਰਾਤ, ਮੇਰਠ, ਇਹਦਾ ਸਾਰੇ ਯੂਪੀ 'ਚ ਹੀ ਆ ਗਏ ਨੇ ਜਾਨਾ।
ਮੇਟ ਮਹਿਟ ਮੇਟ। ਹੂੰ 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 ਹੂੰ
ਮੇਰਾ ਦਿੱਲੀ ਮਾਲ ਜਾਂਦਾ, ਚੰਡੀਗੜ੍ਹ, ਕਰਾਲੀ, ਲੁਧਿਆਣਾ, ਜਲੰਧਰ, ਠੀਕ ਆ।
ਹੂੰ
ਜਿੰਨੇ ਵੀ ਪੁਰਾਣੇ ਤਕਰੀਬਨ ਮੈਨੂੰ ਜਾਣਦੇ ਨੇ, ਇਹੋ ਜਿਹੀ ਗੱਲ ਨਹੀਂ ਆਪਾਂ।
ਜਾਣਦੇ ਨੇ ਸਾਰੇ, ਪੁਰਾਣਾ ਕੰਮ ਆ, ਪੁਰਾਣਾ ਕੰਮ ਆ ਮਿੱਤਰੋ ਮਨਜੀਤ ਬਾਈ ਦਾ।
ਹਾਂਜੀ ਹਾਂਜੀ ਹਾਂਜੀ,
ਜੇ ਕਿਸੇ ਭਰਾ ਨੇ ਕੋਈ ਡੰਗਰ ਖਰੀਦਣਾ ਤਸੱਲੀ ਬਖਸ਼, ਠੀਕ ਆ, ਚਾਹੇ ਇਹ ਪਿੰਡ ਬੈਠੀ ਖਰੀਦ ਲਿਓ, ਕੋਈ ਤੁਹਾਨੂੰ ਐ ਨਹੀਂ ਹੋਊਗਾ। ਫੋਨ ਕਰ ਦਿਓ ਵੀ ਸਾਨੂੰ ਬਾਈ ਇਹੋ ਜਿਹੀ ਮੱਝ ਚਾਹੀਦੀ ਆ, ਖਾਤੇ 'ਚ ਪੈਸੇ ਪਾ ਦਿਓ, ਕੋਈ ਚੱਕਰ ਨਹੀਂ, ਮੈਂ ਬੈਠਾਂਗਾ। ਠੀਕ ਆ, ਇਹ ਵਧੀਆ ਆਪਣਾ ਘਰ ਵਾਲਾ ਕੰਮ ਆ, ਭਰਾ ਆਪਣਾ ਮਨਜੀਤ ਪੁਰਾਣਾ।
ਸਾਫ ਸੁਥਰਾ ਕੰਮ ਕਰਦੇ ਆ ਆਪਾਂ। ਆਪਣੇ ਬਾਰੇ ਪਤਾ ਭਾਈ, ਉੱਨੀ ਸੌ ਬਾਹਠ ਤੋਂ ਕੰਮ ਚੱਲਦਾ, ਠੀਕ ਨਾ ਗੱਲ।
ਹੂੰ ਹੂੰ
ਜੋ ਵੀ ਵਾਅਦਾ ਕਰਦੇ ਆ ਅੱਜ ਤਾਈਂ ਕਿਤੇ ਵਾਅਦੇ ਦੇ ਕੱਚੇ ਨਹੀਂ। ਕਿਤੇ ਮਰਜ਼ੀ ਪੂਰੇ ਬਾਜ਼ਾਰਾਂ 'ਚ ਪੁੱਛ ਲਓ, ਰਾਮਪੁਰ, ਧਨੌਲੇ, ਜਿੱਥੇ ਮਰਜ਼ੀ ਆਪਣਾ ਨਾਂ ਲੈ ਦਿਓ, ਹਰ ਮੰਡੀ 'ਚ ਤੁਹਾਨੂੰ ਉਹਦੀ ਦੱਸਣਗੇ ਵੀ ਹਾਂ।
ਹੂੰ ਮਨਜੀਤ, ਇੱਕ ਨਾ ਦਿੱਕਤ ਆ ਜਾਂਦੀ, ਜਿਵੇਂ ਫੇਸਬੁੱਕ ਤੇ ਚੱਲੀ ਜਾਂਦਾ ਹੁੰਦਾ ਵੀ ਚੌਦਾਂ ਲੀਟਰ ਦੁੱਧ ਪੈਂਹਠ ਹਜ਼ਾਰ ਰੁਪਏ ਦੀ, ਉਹ ਸਭ ਠੱਗੀ ਵਾਲੇ ਹੁੰਦੇ ਬਾਈ, ਹਨਾ?
ਹਾਂਜੀ ਹਾਂਜੀ ਬਾਈ ਦੇਖੋ, ਝੂਠ ਮਾਰ ਕੇ ਮੈਂ ਵੀ ਕਹਿੰਦਾ ਉਹ ਗੱਲਾਂ ਦਾ ਫਾਇਦਾ ਨਹੀਂ, ਉਹ ਪੈਸੇ ਪਵਾ ਲੈਂਦੇ ਨੇ ਕਈ ਵਿੱਚ ਭਰਾ।
ਉਹ ਤੋਂ
ਆਪਾਂ ਕਰ ਕਿਸੇ ਨੂੰ ਮਾੜਾ ਚੰਗਾ ਨਹੀਂ ਕਹਿੰਦੇ, ਆਪੋ ਆਪ ਦਾ ਕੰਮ, ਠੀਕ ਕੋਈ ਚੰਗੀ ਆ, ਪਰ ਆਪਾਂ ਤਾਂ ਆਪ ਦੀ ਤਸੱਲੀ ਦੇ ਸਕਦੇ ਹਾਂ, ਆਪਾਂ ਕਿਸੇ ਨੂੰ ਨਾ ਮਾੜਾ ਕਹੀਏ ਨਾ ਚੰਗਾ ਕਹੀਏ, ਠੀਕ ਆ।
ਹੂੰ ਤਸੱਲੀ ਕਰੋ ਯਾਰ, ਫਿਰ ਖਰੀਦੋ। ਹੂੰ
ਉਹ ਆਪੋ ਆਪਦੇ ਕੰਮ ਨੇ ਸਾਰੇ, ਆਪਾਂ ਆਪ ਦੀ ਤਸੱਲੀ ਦੇ ਸਕਦੇ ਹਾਂ, ਦੂਜੇ ਦੇ ਨਹੀਂ।
ਹੂੰ
ਹੁਣ ਜੇ ਮੈਂ ਚੌਦਾਂ ਕਿਲੋ ਵਾਲੀ ਪੈਂਹਠ ਹਜ਼ਾਰ ਦੀ ਕਹਿੰਦਾ, ਤੁਹਾਨੂੰ ਕਿੱਥੋਂ ਦੇ ਦੂਆਂ?
ਬਿਲਕੁਲ ਮਿਲਦੀ ਨਹੀਂ ਬਾਈ। ਹੂੰ ਹੂੰ
ਤੋਕੜ ਨਹੀਂ ਦਿੰਦਾ, ਫੰਡਰ ਨਹੀਂ ਦਿੰਦਾ ਵੀਰ।
ਐਵੇਂ ਝੂਠ ਜ਼ਬਾਨ ਬੋਲਣ ਦਾ ਕੋਈ ਫਾਇਦਾ ਨਹੀਂ, ਕਿਉਂਕਿ ਕਿਸੇ ਨੂੰ ਗੁੰਮਰਾਹ ਨਾ ਕਰੋ।
ਲੈ ਹੂੰ ਠੀਕ ਹੈ।
ਆਪਾਂ ਕੋਈ ਡੈਰੀਆਂ ਵਾਲੇ ਵੀ ਆਉਂਦੇ ਨੇ, ਮੈਥੋਂ ਰਾਏ ਵੀ ਲੈਂਦੇ ਨੇ, ਆਪਾਂ ਗਲਤ ਰਾਏ ਨਹੀਂ ਦਿੰਦੇ, ਠੀਕ ਹੈ।
ਹੂੰ ਹੂੰ
ਡੈਰੀਆਂ ਵਾਲੇ ਨੂੰ ਕਹਿੰਦੇ ਆ ਭਾਈ ਇਸ ਰੇਟ 'ਤੇ ਡੰਗਰ ਪਾਓ, ਇਹ ਵੀ ਨਹੀਂ ਵੀ ਡੈਰੀ 'ਚ ਤੁਸੀਂ ਦੋ ਢਾਈ ਲੱਖ ਰੁਪਏ ਦਾ ਡੰਗਰ ਲਈ ਚਲੋ, ਜ਼ਿਆਦਾ ਪੈਸੇ ਲਾਉਣ ਦਾ ਕੋਈ ਫਾਇਦਾ ਨਹੀਂ।
ਹੂੰ ਹੂੰ
ਡੈਰੀ 'ਚ ਜਿਹੜਾ ਡੰਗਰ ਅੱਸੀ ਤੋਂ ਲੈ ਕੇ ਸਵਾ ਲੱਖ ਦੇ ਵਿੱਚ ਵਿੱਚ ਪਾਓ, ਬਾਹਲਾ ਮਹਿੰਗਾ ਪਾਉਣ ਦੀ ਲੋੜ ਨਹੀਂ।
ਬਾਹਲਾ ਮਹਿੰਗਾ ਪਾਉਣ ਦਾ ਫਾਇਦਾ।
ਦੁੱਧ ਵਾਲਾ ਡੰਗਰ ਪਾਓ, ਸਾਫ ਸੁਥਰਾ ਡੰਗਰ ਪਾਓ।
ਹੂੰ ਹੂੰ ਲੈ ਮਿੱਤਰੋ, ਜੇ ਕਿਸੇ ਭਰਾ ਨੇ ਚੰਗੀ ਮੱਝ ਖਰੀਦਣੀ ਆ ਤਾਂ ਦੋ ਤਿੰਨ ਟਾਈਮ ਤਸੱਲੀ ਕਰਕੇ ਮਨਜੀਤ ਦੇ ਘਰੋਂ ਜਾਂ ਮਨਜੀਤ ਕੋਲੋਂ ਆਪੇ ਤੁਹਾਨੂੰ ਲੈ ਕੇ ਦੇਊਗਾ। ਪਿੰਡ ਦਸੌਂਦੀ ਆਉਣਾ ਪੈਣਾ, ਫੋਨ ਕਰ ਲਿਓ ਇੱਕ ਵਾਰੀ, ਮਾਨਸਾ ਜ਼ਿਲ੍ਹੇ ਦਾ ਪਿੰਡ ਆ। ਤੇ ਬਾਕੀ ਬਾਈ ਦਾ ਪੁਰਾਣਾ ਕੰਮ ਆ। ਅੱਜ ਦੀ ਵੀਡੀਓ ਕਿਵੇਂ ਲੱਗੀ ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਦੇ ਦਿਓ ਤੇ ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰਿਓ ਮਿੱਤਰੋ। ਤੇ ਮਿਲਦੇ ਆਂ ਅਗਲੀ ਵੀਡੀਓ ਦੇ ਵਿੱਚ।
ਬਾਕੀ ਮੈਂ ਦੁਬਾਰੇ ਫੇਰ ਜਿਹੜੇ ਸਾਡੇ kulwinder rathi P B ਇਕੱਤੀ ਚੈਨਲ ਦੇਖ ਰਹੇ ਨੇ, ਉਹਨਾਂ ਭਰਾਵਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਜੋ ਵੀ ਡੇਅਰੀ ਵਾਲੇ ਭਰਾ ਨੇ ਕਿਸੇ ਨੇ ਜਾਣਕਾਰੀ ਲੈਣੀ ਹੈ ਤਾਂ ਵੀਰ ਮੈਸੇਜ ਛੱਡ ਦਿਆ ਕਰੋ ਫੋਨ ਦੇ ਵਿੱਚ, ਬਾਕੀ ਫੋਨ ਨਾ ਲਾਇਆ ਕਰੋ, ਕਿਉਂਕਿ ਮੇਰੇ ਦੋ ਤਿੰਨ ਕੰਮ ਨੇ, ਪ੍ਰਾਪਰਟੀ ਦਾ ਵੀ ਆ, ਬਾਕੀ ਥੋੜ੍ਹਾ ਜਿਹਾ ਰਾਜਨੀਤੀ ਦੇ ਵਿੱਚ ਵੀ ਆ, ਸੇਵਾ ਕਰ ਰਹੇ ਆ ਲੋਕਾਂ ਦੀ, ਠੀਕ ਹੈ।
ਹੂੰ
ਇਸ ਕਰਕੇ ਜੇ ਕਿਸੇ ਨੇ ਜਾਣਕਾਰੀ ਲੈਣੀ ਆ ਮੈਸੇਜ ਛੱਡ ਦਿਓ, ਜਦੋਂ ਮੇਰੇ ਕੋਲ ਟਾਈਮ ਹੋਇਆ ਕਰੂ ਉਹ ਟਾਈਮ ਕੱਢ ਕੇ ਮੈਂ ਜਾਣਕਾਰੀ ਜ਼ਰੂਰ ਦਿੰਦਾ।
ਮਿਲੂ ਮਿਲੂ ਹਾਂ।
ਹਰ ਇੱਕ ਦਾ ਫੋਨ ਚੱਕਦਾ, ਇਹ ਨਹੀਂ ਪਾਉਂਦੀ ਰਾਤ ਦੇ ਬਾਰਾਂ ਵਜੇ ਲਾ ਲਓ ਫੋਨ ਚੱਕੂਆਂ।
ਹੂੰ ਹੂੰ
ਪਰ ਵੀਰ ਜੇ ਕੋਈ ਖਾਸ ਕੰਮ ਹੋਵੇ ਤਾਂ ਲਾ ਲਿਆ ਕਰੋ, ਨਹੀਂ ਮੈਸੇਜ ਛੱਡ ਦਿਆ ਕਰੋ ਭਰਾ।
ਠੀਕ ਆ। ਲੈ ਮਿੱਤਰੋ, ਮਿਲਦੇ ਆਂ, ਆਜੋ ਫਿਰ ਮੰਡੀ ਦੇ ਵਿੱਚ ਹੋਰ ਦਿਖਾਉਣਾ ਤੁਹਾਨੂੰ ਕੀ ਪ੍ਰੋਸੀਜਰ ਆ।
क्या आप अपने पशुपालन की नींव मजबूत करना चाहते हैं या अपने पशुओं से अधिक लाभ प्राप्त करना चाहते हैं? आपके डेयरी फार्म के बच्चे जितना जल्दी बड़े होकर तैयार होंगे, आपका पशुपालन भी उतना ही मजबूत होगा। आज से ही छोटे बच्चों को राइट काफ पिलाएं। राइट काफ बच्चों को बीमारियों से बचाता है और उनका वजन और हाइट को बढ़ाता है। राइट काफ पिलाने का तरीका: छह महीने के बच्चे को बीस एम एल, एक साल के बच्चे को पच्चीस एम एल और दो साल के बच्चे को तीस एम एल दे सकते हैं।
पशुपालन की नींव राइट काफ।
ਲੈ ਮਿੱਤਰੋ ਨਾ ਬੂਰੀਆਂ ਦਿਖਾਉਣੇ ਆ, ਜਿਹੜੇ ਭਰਾ ਕਹਿੰਦੇ ਹੁੰਦੇ ਸੀ ਬੂਰੀ ਲੈਣੀ ਆ। ਲੈ ਦੋ ਨਾਗ ਨੇ ਬੂਰੀਆਂ ਜਮਾ ਤਾਜ਼ੀਆਂ ਸੂਈਆਂ ਹੋਈਆਂ। ਲੈ ਤੋਰ ਬਾਈ ਇੱਧਰ ਨੂੰ ਲੈ ਕੇ ਜਾ ਕਰਾ। ਤੇ ਇੱਕ ਵਾਰੀ ਝੋਟੀ ਤੁਸੀਂ ਤੁਰਦੀ ਚੈੱਕ ਕਰੋ ਤੇ ਸਿੰਗ ਜ਼ਰੂਰ ਖੁੱਲਾ, ਬੱਚਾ ਕਾਲਾ, ਥਣ ਲੇਵਾ ਸਾਫ ਇੱਕ ਨੰਬਰ ਬੰਨ ਜਮਾ ਨਾ। ਜੇ ਆਪਾਂ ਗੱਲ ਕਰੀਏ ਥਣ ਬਹੁਤ ਦੂਰ ਤੇ ਲੱਗਿਆ ਹੋਇਆ, ਗਿੱਠ ਗਿੱਠ ਪੈਂਦੀ ਆ। ਚਾਰੇ ਥਣ ਅਲੱਗ ਅਲੱਗ ਲੇਵਾ ਬਹੁਤ ਚੰਗਾ ਝੋਟੀ ਨੇ ਤਿਆਰ ਕਰਿਆ। ਤੇ ਪੂਰੀ ਗੱਲਬਾਤ ਬਾਈ ਨਾਲ ਕਰਾਂਗੇ। ਸਿੰਗ ਜ਼ਰੂਰ ਖੁੱਲੇ ਆ, ਝੋਟੀ ਚੰਗੀ ਆ, ਹੈ ਬੂਰੀ। ਜਿਹੜੇ ਭਰਾ ਕਹਿੰਦੇ ਨਾ ਬੂਰੀ ਝੋਟੀ ਲੈਣੀ ਆ, ਤੇ ਤੁਹਾਨੂੰ ਅੱਜ ਬੂਰੀ ਦਿਖਾਉਣਾ ਸਪੈਸ਼ਲ। ਆਇਆ ਬਾਈ ਉਹਨਾਂ ਨੂੰ ਬੰਨ ਕੇ, ਤੇ ਬਾਕੀ ਬਾਈ ਨਾਲ ਕਰਦੇ ਆ ਗੱਲਬਾਤ।
ਬੰਨੀ ਦੇ ਵਾ।
ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਉਹਨਾਂ ਨੂੰ ਆ ਜਾ ਇੱਧਰ। ਤੇ ਬਾਈ ਨਾਮ ਦੱਸੀ ਪਹਿਲਾਂ ਤਾਂ।
ਨਿੱਕਾ ਬਾਈ।
ਨਿੱਕੇ ਪਿੰਡ ਕਿਹੜਾ ਬਾਈ?
ਟੈਪੀ ਬਾਈ।
ਟੈਪੀ ਆ ਭਿੱਖੀ ਕੋਲੇ।
ਹਾਂ ਬਾਈ।
ਠੀਕ ਹੈ, ਜ਼ਿਲ੍ਹਾ ਮਾਨਸਾ ਨਾ।
ਹਾਂ ਜੀ।
ਨਿੱਕੇ ਨੰਬਰ ਬੋਲ ਬਾਈ।
ਬਾਹਠ ਤਿੰਨ ਪਚਾਨਵੇਂ ਚੁਰੰਜਾ ਦੋ ਸੌ ਚੌਦਾਂ।
ਹੂੰ ਲੈ ਬਾਈ ਨਿੱਕਾ ਪਹੁੰਚਿਆ ਹੋਇਆ ਢਾਈ ਪਿੰਡ ਤੋਂ ਦੋ ਨਗ ਬੂਰੀਆਂ ਲੈ ਕੇ। ਨਿੱਕੇ ਜੇ ਆਪਾਂ ਗੱਲ ਕਰ ਲਈਏ ਬਾਈ, ਕਿਵੇਂ ਸੂਏ ਝੋਟੀ ਹੈ?
ਇਹ ਦੂਜੇ ਸੂਏ ਆ ਬਾਈ।
ਦੂਜੇ ਸੂਏ। ਕਿੰਨੇ ਦਿਨ ਹੋ ਗਏ ਅੱਜ?
ਸੂਈ ਨੂੰ ਹੋ ਗਏ ਪੰਦਰਾਂ ਦਿਨ ਬਾਈ ਇਹਨੂੰ।
ਪੰਦਰਾਂ ਦਿਨ। ਪੰਦਰਾਂ ਦਿਨ ਸੂਈ ਆ।
ਚੌਦਾਂ ਕਿਲੋ ਦੁੱਧ ਤਿਆਰ ਹੈ ਇਸ ਵਕਤ।
ਚੌਦਾਂ ਕਿਲੋ ਪੂਰਾ ਤੋਲ ਦੇਗਾ?
ਜਮਾ ਬਾਈ, ਕੰਡੇ ਵਾਲਾ ਘਰੋਂ ਮਿਲਣਾ।
ਬਾਈ ਕਹਿੰਦਾ ਕੰਡਾ ਲਾ ਦਿਆਂਗੇ, ਚੌਦਾਂ ਕਿਲੋ ਦੁੱਧ ਜਮਾ ਤਿਆਰ ਆ। ਬਾਕੀ ਹਵਾਨਾ ਦੱਸਦਾ ਮਿੱਤਰੋ, ਬਹੁਤ ਚੰਗਾ ਝੋਟੀ ਨੇ ਤਿਆਰ ਕਰਿਆ ਹੋਇਆ, ਥਣ ਲੇਵਾ ਇੱਕ ਨੰਬਰ ਜਮਾ ਹਨਾ, ਗਿੱਠ ਗਿੱਠ ਪੈਂਦੀ ਥਣਾ, ਧਾਰ ਧੂਰ ਕੇ ਮੈਂ ਨਿੱਕੇ
ਇੱਕ ਨੰਬਰ ਆ ਬਾਈ, ਜਵਾਕ ਚੋਈ ਜਾਵੇ ਚਾਹੀਦੀ ਆ।
ਜਵਾਕ ਜੋਲੇ। ਬਾਈ ਕਹਿੰਦਾ ਇੰਨੀ ਬੋਲੀ ਆ ਤੇ ਝੋਟੀ ਚੰਗੇ ਦੇਖਣ ਨੂੰ ਪਤਾ ਲੱਗੀ ਜਾਂਦਾ, ਜੇ ਆਪਾਂ ਦੁੱਧ ਪਾਉਣ ਵਾਸਤੇ ਰੱਖਣੀ ਆ ਤਾਂ ਬਹੁਤ ਸੋਹਣੀ ਆ। ਤੇ ਨਿੱਕੇ ਰੇਟ ਦੀ ਗੱਲ ਆ ਜਾਂਦੀ ਬਾਈ ਮੁੱਕਦੀ, ਮਾਨਦਾਨ ਕਿੰਨਾ ਕਰ ਦੇਂਗਾ ਮੌਕੇ ਤੇ?
ਰੇਟ ਬਾਈ ਇੱਕ ਚਾਲੀ, ਮਾਂ ਤਾਂ ਮੌਕੇ ਤੇ ਕਰ ਦਾਂਗੇ। ਹਾਂ, ਮੰਡੀ ਆ ਸਰ।
ਰੇਟ ਮੰਡੀ ਹਿਸਾਬ ਕਰਨਾ। ਰੇਟ ਇੱਕ ਲੱਖ ਚਾਲੀ ਹਜ਼ਾਰ ਆ, ਮਾਨਤਾਨ ਹੋ ਜੂ ਬਾਈ ਕਹਿੰਦਾ, ਘਬਰਾਉਣ ਦੀ ਲੋੜ ਨਹੀਂ, ਠੀਕ ਆ। ਮੰਡੀ ਹਿਸਾਬ ਰੇਟ ਕਰਨਾ ਪੈਂਦਾ। ਝੋਟੀ ਚੰਗੀ ਆ, ਦੂਜੇ ਸੂਏ ਹਨਾ।
ਹਾਂਜੀ,
ਤੇ ਬਾਕੀ ਤੁਸੀਂ ਬਾਈ ਪੂਰਾ ਦੁੱਧ ਮਿਣ ਕੇ ਫੇਰ ਖਰੀਦ ਸਕਦੇ ਹੋ, ਕੋਈ ਆਪਾਂ ਇਹ ਨਹੀਂ ਹੈਗਾ ਵੀ ਆਪਾਂ ਕਹਿ ਤਾ। ਆਪਾਂ ਇਸ ਗੱਲ ਤੇ ਬਾਰੀ ਬਾਰੀ ਕਹਿੰਦੇ ਹੁੰਦੇ ਵੀਡੀਓ 'ਚ ਵੀ ਦੁੱਧ ਬਾਈ ਤਿੰਨ ਟਾਈਮ ਚਾਰ ਟਾਈਮ ਚੋ ਕੇ ਦੇਖ ਲਿਓ, ਤਸੱਲੀ ਕਰਕੇ ਫੇਰ ਖਰੀਦਿਓ, ਕਿਉਂਕਿ ਇੱਕ ਲੱਖ ਚਾਲੀ ਹਜ਼ਾਰ ਲਾਉਣਾ ਬਹੁਤ ਔਖਾ ਹੋ ਜਾਂਦਾ।
ਚੋ ਕਿਲੋ। ਹਾਂਜੀ,
ਤੇ ਨਿੱਕੇ ਦੋ ਨੰਬਰ ਦੀ ਝੋਟੀ ਬਾਈ ਇਹ ਕਿਵੇਂ ਸੂਏ ਆ?
ਇਹ ਬਾਈ ਪਹਿਲੇ ਸੂਏ।
ਪਹਿਲੇ ਸੂਏ। ਤੋਰ ਮਾੜਾ ਪਹਿਲਾਂ ਇਹਨੂੰ ਇੱਕ ਵਾਰੀ, ਇੱਕ ਵਾਰੀ ਤੁਰਦੀ ਤੁਸੀਂ ਇਹ ਵੀ ਚੈੱਕ ਕਰ ਲਿਓ।
ਹਾਂ,
ਲੇਵਾ ਥੋੜਾ ਜਿਹਾ ਜਿਵੇਂ ਆਪਾਂ ਕਹਿ ਦਈਏ ਘੱਟ ਹੈਗਾ, ਬਾਕੀ ਆਪਾਂ ਬਾਈ ਨਾਲ ਗੱਲਬਾਤ ਕਰਾਂਗੇ। ਪਹਿਲੇ ਸੂਏ ਹੈਗੇ, ਹਜੇ ਟਾਇਟ ਜਿਹਾ ਲੇਵਾ, ਜਿਵੇਂ ਆਪਾਂ ਕਹਦੇ ਖੋਲਿਆ ਜਿਹਾ ਨਹੀਂ ਹੈਗਾ। ਥਣ ਸਾਫ਼ ਨੇ, ਚਾਰੇ ਥਣ ਕੱਲੇ ਕੱਲੇ ਨੇ। ਤੇ ਜਾਂਦਾ ਇਹਦਾ ਕੋਈ ਲੰਕਮਾ ਬੋਰੀ ਵਾਲੇ ਵਾਂਗੂ, ਆਰਡਰ ਵਾਂਗੂ। ਝੋਟੀ ਚੰਗੀ ਆ, ਐਂ ਲਾ ਜਿਵੇਂ ਇਹਦੀ ਭੈਣ ਹੁੰਦੀ ਆ। ਤੇ ਸਿੰਗ ਸੁੰਗ ਇਹਦੇ ਵਾਂਗੂ ਆ, ਖੁੱਲਾ ਹੈਗਾ। ਪਹਿਲੇ ਸੂਏ ਝੋਟੀ ਇਹ ਵੀ ਚੰਗੀ ਆ, ਤਾਜ਼ੀ ਸੂਈ ਹੋਈ ਆ, ਬੱਚਾ ਮੂਹਰੇ ਬੈਠਾ।
ਇਹਨੂੰ ਹੈਗਾ ਮਹੀਨੇ ਦੀ ਸੂਈ ਆ ਬਾਈ ਇਹ, ਮਹੀਨੇ ਦੀ ਸੂਈ ਆ ਇਹ।
ਤੇ ਹੈ ਮਹੀਨੇ ਸੂਈ। ਨਿੱਕੋ ਦੀ ਭੈਣ ਆ ਇਹ?
ਹਾਂ, ਨਾ ਬਾਈ, ਉਹ ਅੱਡੋ ਅੱਡ ਨੇ ਹੈ, ਚੱਕੇ ਇੱਕ ਘਰੋਂ ਹੀ ਨੇ ਬਸ, ਅੱਡੋ ਅੱਡ ਹੀ ਲੈਤੇ ਨੇ।
ਅੱਛਾ, ਅੱਡੋ ਅੱਡਾ ਊਂ ਸਿੰਘ ਸੁੰਗ, ਹਾਂ ਸਿੰਘ ਸੁੰਗ ਜਿਵੇਂ ਉਹਦੇ ਵਰਗੇ ਆ।
ਹਾਂ, ਇੱਕੋ ਹੀ ਆ ਸੇਮ।
ਤੇ ਮੰਨ ਲਾ ਹੁਣ ਇੱਕ ਮਹੀਨੇ ਸੂਈ ਹੋਈ ਆ, ਦੁੱਧ ਬਾਈ ਕਿੰਨਾ?
ਹਾਂ ਬਾਈ, ਇਹਦੇ ਥੱਲੇ ਬਾਈ ਗੱਪ ਜਿਹਾ ਮਰਜ ਮਰਾ ਗਿਆਰਾਂ ਕਿਲੋ ਦੁੱਧ ਤਿਆਰ ਆ ਜਾਣਾ।
ਲੇਵਾ ਘੱਟ ਲੱਗਦਾ ਮੈਨੂੰ,
ਹਾਂ, ਲੇਵਾ ਬੰਦ ਲੇਵੇ ਦੀ ਆ, ਡੰਗ ਤੇ ਵੀ ਰੱਖਦੀ ਹੈ।
ਤਸੱਲੀ ਕਰਾ ਦੇਂਗਾ?
ਜਮਾਨ ਤਸੱਲੀ ਕਰਾ ਦਾਂਗੇ।
ਲੇਵੇ ਨੂੰ ਦੇਖ ਕੇ ਆਪਾਂ ਐਸਟੀਮੇਟ ਨਹੀਂ ਲਾ ਸਕਦੇ ਵੀ ਗਿਆਰਾਂ ਕਿਲੋ ਦੁੱਧ ਹੋਊਗਾ, ਪਰ ਬਾਈ ਕਹਿੰਦਾ ਗਾਰੰਟੀ ਦੇਊਂਗਾ, ਚੋ ਕੇ ਦੇਖ ਲਿਓ, ਜੇ ਗਿਆਰਾਂ ਹੋਏ ਤਾਂ ਲੈ ਜਾਓ, ਨਹੀਂ ਖੜੀ ਆ ਹਨਾ।
ਹਾਂ, ਖੜੀ ਆ ਬਾਈ, ਕੋਈ ਚੱਕਰ ਨਹੀਂ।
ਬੰਦ ਲੇਵੇ ਦੀ ਆ, ਪਤਾ ਨਹੀਂ ਲੱਗਦਾ, ਠੀਕ ਆ। ਇੱਕ ਮਹੀਨੇ ਸੂਈ ਆ, ਪਹਿਲਣ ਝੋਟੀ ਆ, ਤਸੱਲੀ ਤੁਸੀਂ ਕਰਨੀ ਆ, ਦੋ ਟਾਈਮ ਕਰੋ ਚਾਰ ਟਾਈਮ ਕਰੋ। ਤੇ ਨਿੱਕੇ ਬਾਈ ਰੇਟ ਦੀ ਗੱਲ ਆਂਦੀ ਇਹਦੀ
ਰੇਟ ਬਾਈ ਇਹਦਾ ਪਚਾਨਵੇਂ, ਨੱਬੇ ਦੀ ਦੇ ਦਾਂਗੇ।
ਪੰਜ ਹਜ਼ਾਰ ਮਾਨਤਾਨ ਕਰ।
ਹਾਂ
ਰੇਟ ਪਚਾਨਵੇਂ ਹਜ਼ਾਰ ਆ, ਪੰਜ ਹਜ਼ਾਰ ਰੁਪਇਆ ਮਾਨਤਾਨ ਹੋ ਜੂ, ਨੱਬੇ ਹਜ਼ਾਰ ਦੀ ਬਾਈ ਕਹਿੰਦਾ ਝੋਟੀ ਦੇ ਦਾਂਗੇ। ਦੁੱਧ ਗਿਆਰਾਂ ਕਿਲੋ ਤੁਸੀਂ ਮਿਣਨਾ, ਜਦੋਂ ਪੈਸੇ ਤੁਸੀਂ ਲਾਉਣੇ ਆ ਬਾਈ ਜੀ ਮਿਣ ਕੇ ਦੇਖ ਕਰੋ ਦੁੱਧ, ਫੇਰ ਡੰਗਰ ਖਰੀਦਿਆ ਕਰੋ।
ਹਾਂਜੀ, ਠੰਡੀ ਸੀਲ ਬਹੁਤ ਆ, ਮਗਰ ਵੀ ਕੱਟੀ ਆ ਬਾਈ ਇਹਦੇ।
ਆਪਾਂ ਬਾਰ-ਬਾਰ ਕਹਿੰਦੇ ਆ ਵੀ ਧੋਖਾਧੜੀ ਹੋਣ ਤੋਂ ਬਚਿਓ, ਵੀ ਜਦੋਂ ਵੀ ਪਸ਼ੂ ਖਰੀਦਣਾ ਬਾਈ ਦੁੱਧ ਮਿਣ ਕੇ ਦੇਖੋ, ਜਿੰਨਾ ਬਾਈ ਨੇ ਦੱਸਿਆ ਉਹਨਾਂ ਸਾਈ ਬਿਆਨਾ ਕਰ ਲਓ, ਚੋ ਕੇ ਦੇਖੋ ਤਿੰਨ ਟਾਈਮ ਚਾਰ ਟਾਈਮ ਤਸੱਲੀ ਕਰਕੇ ਫੇਰ ਜਿਹੜੀ ਝੋਟੀ ਖਰੀਦਿਓ, ਠੀਕ ਆ।
ਚਵਾ ਦਾਂਗੇ ਬਾਈ ਜਮਾ।
ਇੱਕ ਵਾਰੀ ਐਡਰੈਸ ਆਪਾਂ ਹੋਰ ਬੋਲ ਦਿੰਦੇ ਹਾਂ। ਨਿੱਕੇ ਪਿੰਡ ਆਪਣਾ ਟੈਬੀ, ਜ਼ਿਲ੍ਹਾ ਮਾਨਸਾ ਨਾ।
ਢਾਈ। ਹਾਂ ਬਾਈ, ਜ਼ਿਲ੍ਹਾ ਮਾਨਸਾ, ਭੀਖੀ ਤੇ ਸੱਤ ਕਿਲੋਮੀਟਰ ਅੱਗੇ ਹੈ।
ਭਿੱਖੀ ਤੋਂ ਕਿੰਨੇ ਕਿਲੋ? ਸੱਤ ਕਿਲੋਮੀਟਰ ਦੂਰੀ ਤੇ ਆ ਭਿੱਖੀ ਤੋਂ, ਮੇਨ ਰੋਡ ਤੇ ਰਹਿ ਜਾਂਦਾ ਜਦੋਂ ਆਪਾਂ ਸੁਨਾਮ ਨੂੰ ਜਾਂਦੇ ਆ, ਠੀਕ ਆ।
ਹਾਂ ਬਾਈ।
ਤਾਂ ਫੋਨ ਕਰਿਓ ਬਾਈ ਨੂੰ, ਪਿੰਡ ਜਾਇਓ ਘਰੇ ਜਾਇਓ, ਤਿੰਨ ਟਾਈਮ ਤਸੱਲੀ ਕਰਕੇ ਫਿਰ ਜਿਹੜੀਆਂ ਤੁਸੀਂ ਬੂਰੀ ਝੋਟੀਆਂ ਖਰੀਦ ਸਕਦੇ ਹੋ। ਜੇ ਕਈ ਵਾਰ ਨਿੱਕਿਆ ਲਗਾ ਯਾਰ ਦੋਨੇ ਹੀ ਲੈਣੀਆਂ ਇਕੱਠੀਆਂ, ਆਫਰ ਕਰ ਦੇਂਗਾ?
ਬਾਈ ਜੋੜਾ ਮਾਨਤਾ ਨਾਲ ਖੁੱਲਾ ਕਰ ਦਾਂਗੇ ਆਪਾਂ, ਜਮਾ ਕਰ ਦਾਂਗੇ ਬਈ ਖੁੱਲਾ।
ਕਿੰਨਾ?
ਦਸ ਹਜ਼ਾਰ ਤੋਂ ਹੋਰ ਆਫਰ ਕਰ ਦਾਂਗੇ।
ਦਸ ਹਜ਼ਾਰ ਦਾ ਬਾਈ ਕਹਿੰਦਾ ਹੋਰ ਆਫਰ ਕਰ ਦਾਂਗੇ ਜੇ ਕੋਈ ਝੋਟੀਆਂ ਦੋਨੇ ਇਕੱਠੀਆਂ ਲੈਂਦਾ।
ਜੋੜਾ ਲੈਂਦਾ। ਹਾਂ
ਆਲਾ ਕਹਿੰਦਾ ਯਾਰ ਬੂਰੀਆਂ ਖੜੀਆਂ ਰਹਿਣਗੀਆਂ ਹਨਾ, ਦੁੱਧ ਜਿੰਨਾ ਮਰਜ਼ੀ ਦੇਈ ਜਾਣ ਪਰ ਲੈਣੀਆਂ ਬੂਰੀਆਂ ਨੇ।
ਹਾਂ ਬਾਈ, ਹਾਂ ਬਾਈ,
ਦਸ ਹਜ਼ਾਰ ਰੁਪਇਆ ਬਾਈ ਕਹਿੰਦਾ ਮਾਨਦਾਨ ਖੁੱਲਾ, ਇਦੋਂ ਹੋਰ ਕਰ ਦੂਗਾ ਜੇ ਦੋਨੇ ਇਕੱਠੀਆਂ ਲੈਂਦਾ ਬੰਦਾ ਕੋਈ।
ਇਕੱਠੇ ਲੈਂਦਾ ਕੋਈ ਬਾਈ। ਹਾਂ।
ਸ਼ੇਅਰ ਜ਼ਰੂਰ ਕਰਿਓ ਮਿੱਤਰੋ। ਅੱਜ ਦੀ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ।